The Daily India News.
ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਤੁਸੀਂ ਅੱਜ ਮੀਡੀਆ ਨੂੰ ਸੱਦਿਆ ਤਾਂ ਚਲੋ ਚਾਰ ਭਰਾ ਵੀ ਇਕੱਠੇ ਕੀਤੇ ਆ, ਕੋਈ ਡਾਕੂਮੈਂਟ ਹੱਥ 'ਚ ਫੜੇ ਆ, ਕੀ ਮਸਲਾ ਕੀ ਅੱਜ ਦਾ?
ਸਰ, ਮਸਲਾ ਇਹ ਆ ਕਿ ਮੈਂ ਜੀ ਭਾਰਤਮਾਲਾ ਪ੍ਰੋਜੈਕਟ ਜੋ ਚੱਲ ਰਿਹਾ ਸਾਡਾ, ਉਹਨਾਂ ਦੇ ਨਾਲ ਮੇਰਾ ਕੰਪਨੀ ਨਾਲ ਐਗਰੀਮੈਂਟ ਹੋਇਆ 8 ਕਿੱਲੇ ਦਾ ਮਿੱਟੀ ਪਟਾਉਣ ਦਾ।
ਜੀ ਜੀ ਅੱਛਾ ਜੀ।
ਜੋ ਕਿ ਅਸੀਂ ਮਾਈਨਿੰਗ ਡਿਪਾਰਟਮੈਂਟ ਤੋਂ 3 ਫੁੱਟ ਦੀ ਜੋ ਸਾਡੀ ਮਨਜ਼ੂਰੀ, ਅਸੀਂ ਉਹਦੇ ਪੈਸੇ ਪੇ ਕਰਕੇ 3 ਫੁੱਟ ਦੀ ਮਨਜ਼ੂਰੀ ਲਈ ਆ।
ਅੱਛਾ ਜੀ।
ਤੇ ਅਸੀਂ ਫਿਰ ਵੀ 2 ਤੋਂ 2.5 ਫੁੱਟ ਜਿਹੜੀ ਆ ਕਿ ਪਟਾਈ ਕਰਾ ਰਹੇ ਹਾਂ ਆਪਣੀ ਮਿੱਟੀ ਦੀ।
ਅੱਛਾ ਜੀ।
ਤੇ ਕੁਝ ਪਿੰਡ ਦੇ ਸਿਰਫ ਦੋ ਵਿਅਕਤੀ ਨੇ ਜਿਹੜੇ ਜਾਣਬੁੱਝ ਕੇ ਤੇ ਸਾਨੂੰ ਹਰਾਸਮੈਂਟ ਕਰਕੇ ਸਾਡਾ ਮਿੱਟੀ ਦਾ ਜਿਹੜਾ ਕੰਮ ਰੋਕ ਰਹੇ ਨੇ।
ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ।
ਅੱਛਾ।
ਇੱਕ ਹਰਦੀਪ ਸਿੰਘ ਨੇ, ਇੱਕ ਨਾਲ ਉਹਦੇ ਮਲਕੀਤ ਸਿੰਘ ਨੇ। ਤੇ ਅਸੀਂ ਇਹਦੇ ਸਬੰਧ ਇਸ ਦਿਨ ਇਹਨਾਂ ਨੇ ਸਾਡੀਆਂ ਗੱਡੀਆਂ ਰਾਤ ਰੋਕ ਕੇ ਡਰਾਈਵਰਾਂ ਨਾਲ ਕੁੱਟਮਾਰ ਕੀਤੀ, ਚਾਬੀਆਂ ਗੱਡੀਆਂ ਸਾਡੇ ਦੀਆਂ ਖੋਲ੍ਹ ਗਏ ਇਹਨਾਂ ਨੇ, ਸਾਡੇ ਠੇਕੇਦਾਰ ਦੀ ਗੱਡੀਆਂ ਦੀਆਂ।
ਅੱਛਾ ਜੀ।
ਚਲੋ ਅਸੀਂ ਇਹਦੀ ਬਰਖਲਾਫ SHO Ramdas ਨੂੰ ਕੰਪਲੇਂਟ ਵੀ ਕੀਤੀ ਆ।
ਅੱਛਾ ਜੀ।
ਜਿਹਦੀ ਨੰਬਰੀ ਦਰਖਾਸਤ ਉਹਨਾਂ ਨੇ ASC Jasbir Singh ਨੂੰ ਕੀਤੀ।
ਤੇ ਉਹਨਾਂ ਨੇ ਕੁਝ ਕੀਤਾ ਇਸ ਮਸਲੇ ਤੇ?
ਜਿਨ੍ਹਾਂ ਨੇ ਅਜੇ ਤੱਕ ਕੋਈ ਇੱਕ ਕਾਰਵਾਈ ਵੀ ਨਹੀਂ ਕੀਤੀ ਇਹਨਾਂ ਬੰਦਿਆਂ ਦੇ ਖਿਲਾਫ।
ਥਾਣਾ ਰਮਦਾਸ ਵੱਲੋਂ ਦਰਖਾਸਤ ਦੇਣ ਤੋਂ ਉਪਰੰਤ ਕੋਈ ਮੌਕਾ ਵੇਖਣ ਆਏ ਕੋਈ?
ਇੱਕ ਵਾਰੀ SHO ਮੌਕਾ ਵੇਖ ਕੇ ਕੋਲੋਂ ਘੱਟਾ ਮਿੱਟੀ ਝਾੜ ਕੇ ਗਾਂਹ ਗਿਆ। ਉਹਨੇ ਕੋਈ ਨਾ ਬੰਦੇ ਬੁਲਾਏ, ਨਾ ਅਜੇ ਤੱਕ ਸਾਡੇ ਨਾਲ ਪਾਰਟੀ ਬਿਠਾਈ ਆ ਕਿ ਉਹਨਾਂ ਨੂੰ ਕੀ ਆਬਜੈਕਸ਼ਨ ਆ, ਕੀ ਉਹਨਾਂ ਨੂੰ ਪ੍ਰੋਬਲਮ ਆ, ਜਿਹੜਾ ਬੈਗ ਦਾ ਹੱਲ ਕੱਢਿਆ ਜਾਵੇ।
ਤੇ ਤੁਸੀਂ ਪਰ ਫਿਰ ਇਹ ਜੇ ਤੁਸੀਂ ਬੰਦੇ ਬੁਲਾਉਣ ਦੀ ਗੱਲ ਬਾਅਦ 'ਚ ਕਰੀਏ, ਜੇ ਤੁਹਾਡੇ ਕੋਲ ਫੁੱਲ ਅਥਾਰਟੀ ਹੈਗੀ ਹੈ, ਡਾਕੂਮੈਂਟ ਹੈਗੇ ਮਾਈਨਿੰਗ ਡਿਪਾਰਟਮੈਂਟ ਦੇ ਕਿ ਤੁਸੀਂ ਲੀਗਲੀ ਇਕੱਠੀ ਕਰ ਰਹੇ ਹੋ ਮਿੱਟੀ, ਤੁਹਾਡੇ ਕੋਲ ਅਥਾਰਟੀ ਹੈਗੀ ਆ?
ਸਾਡੇ ਕੋਲ ਪ੍ਰੋਪਰ ਇਹਦੀ ਹਰ ਚੀਜ਼ ਦੀ ਮਨਜ਼ੂਰੀ ਹੈਗੀ ਆ ਜੀ।
ਅੱਛਾ ਜੀ।
ਮੈਂ ਉਸ ਤੋਂ ਬਾਅਦ DIG border range ਨੂੰ 18 ਤਰੀਕ ਨੂੰ ਅਸੀਂ ਇਹਨਾਂ ਦੇ ਬੰਦਿਆਂ ਦੇ ਖਿਲਾਫ ਦਰਖਾਸਤ ਵੀ ਦਿੱਤੀ ਹੋਈ ਆ, ਜਿਹੜੀ ਕਿ DSP ਜਨਾਬ ਨੂੰ ਉਹਨਾਂ ਨੇ ਮਾਰਕ ਕੀਤੀ ਆ। ਤੇ ਬਕਾਇਦਾ SP headquarter.
ਅੱਛਾ। ਕਿੱਦਾਂ ਦੀ ਦਿੱਤੀ ਹੈ?
18 ਤਰੀਕ ਦੀ।
18 ਦਸੰਬਰ?
18 18 ਦਸੰਬਰ ਦੀ 2025 ਦੀ।
25। 25। ਅੱਛਾ।
ਉਹਨਾਂ ਨੇ ਬਕਾਇਦਾ SP headquarter Tejveer Singh Hundal, DSP Janala ਸਾਹਿਬ ਨੂੰ ਉਹਨਾਂ ਨੇ ਸਪੈਸ਼ਲੀ ਇਹਦੇ ਬਾਰੇ ਦੱਸਿਆ ਹੋਇਆ ਵਾ ਕਿ ਇਹ ਤੇ ਤੁਰੰਤ ਕੰਮ ਸ਼ੁਰੂ ਕਰਾ ਕੇ ਸਾਨੂੰ ਦੱਸਿਆ ਜਾਵੇ।
ਅੱਛਾ ਜੀ।
DSP ਸਾਹਿਬ ਨੇ ਕੱਲ੍ਹ ਸਾਡਾ ਕੰਮ ਸ਼ੁਰੂ ਕਰਾਇਆ ਸੀ। ਉਹਨਾਂ ਨੇ ਸ਼ੁਰੂ ਕਰਵਾਉਣ ਦੇ ਉਪਰੰਤ ਇਹਨਾਂ ਬੰਦਿਆਂ ਨੇ ਫਿਰ ਸਾਡੇ ਠੇਕੇਦਾਰ ਨੂੰ ਧਮਕੀਆਂ ਦਿੱਤੀਆਂ ਕਿ ਤੁਹਾਡਾ ਨੁਕਸਾਨ ਕਰਾਂਗੇ। ਕੰਮ ਸਾਡਾ ਫਿਰ ਇਹਨਾਂ ਨੇ ਕੱਲ੍ਹ ਬੰਦ ਕਰਵਾ ਦਿੱਤਾ। ਅਸੀਂ ਉਹਦੇ ਸਬੰਧ ਵਿੱਚ ਅੱਜ ਫਿਰ ਦੁਬਾਰਾ DSP ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਾਡਾ ਮੌਕੇ ਤੇ ਆਣ ਕੇ ਕੰਮ ਸ਼ੁਰੂ ਕਰਾਇਆ ਜਾਵੇ, ਨਹੀਂ ਤਾਂ ਸਾਡਾ ਇੱਥੇ ਨੁਕਸਾਨ ਹੋਣ ਦਾ ਡਰ ਆ।
ਹਾਂਜੀ। ਠੀਕ ਹੈ।
ਜਿਹੜੇ ਦੂਜੀ ਪਾਰਟੀ ਵਾਲੇ ਸਾਨੂੰ ਸ਼ਰੇਆਮ ਧਮਕੀਆਂ ਦੇ ਰਹੇ ਆ ਕਿ ਅਸੀਂ ਤੁਹਾਡੀ ਇੱਕ ਮੁੱਠੀ ਮਿੱਟੀ ਨਹੀਂ ਚੁੱਕਣ ਦੇਣੀ, ਇੱਥੇ ਬੰਦਾ ਵੀ ਮਰਨਾ, ਅਸੀਂ ਤੁਹਾਡਾ ਨੁਕਸਾਨ ਵੀ ਕਰਾਂਗੇ, ਜਦ ਕਿ ਮੇਰੇ ਕੋਲ ਸਾਰੇ ਡਾਕੂਮੈਂਟ ਹੈਗੇ ਨੇ, ਮੇਰੀ ਨਿੱਜੀ ਜਾਇਦਾਦ ਆ।
ਸਰਪੰਚ ਜੀ, ਇੱਕ ਗੱਲ ਇੱਕ ਗੱਲ ਸੁਣਿਓ, ਤੁਸੀਂ ਪਿੰਡ ਦੇ ਮੋਹਤਬਰ ਬੰਦੇ ਜੇ, ਤੁਸੀਂ ਔਨ ਕੈਮਰਾ ਮੇਰੇ ਨਾਲ ਗੱਲ ਕਰ ਰਹੇ ਜੇ ਇੱਕ ਨੈਸ਼ਨਲ ਚੈਨਲ ਤੇ। ਜਿਹੜੀ ਜਾਣਕਾਰੀ ਦੇਣੀ ਹੈ ਬਿਲਕੁਲ ਸਹੀ ਤੇ ਸਾਫ਼ ਤੇ ਸੁਥਰੀ ਦਿਓ।
ਬਿਲਕੁਲ।
ਤੇ ਜੇ ਫਿਰ ਤੁਹਾਡੇ ਕੋਲੇ ਫੁੱਲ ਅਥਾਰਟੀ ਆ, ਉਹ ਤੁਹਾਡੇ ਕੋਲ ਡਾਕੂਮੈਂਟ ਪੂਰੇ ਨੇ, ਤੇ ਫਿਰ ਭਾਜੀ ਕਿਉਂ ਨਹੀਂ ਮਿੱਟੀ ਨਿਕਲ ਆਈ? ਕੀ ਰੰਜਿਸ਼ਬਾਜੀ ਹੈ ਕੋਈ? ਕੀ ਗੱਲ ਆ?
ਉਹ ਜੀ ਰੰਜਿਸ਼ਬਾਜੀ ਇੱਕੋ ਹੀ ਹੈ ਜੀ।
ਖੁੱਲ੍ਹ ਖੁੱਲ੍ਹ ਕੇ ਗੱਲ। ਕਾਹਦੀ?
ਮੈਨੂੰ SHO Ramdas ਨੇ ਕਿਹਾ ਕਿ ਉਹ ਡਿਮਾਂਡ ਕਰਦੇ ਆ ਜੀ ਸਾਡਾ ਇਨਲੀਗਲ ਕਿ ਦੁਕਾਨ ਪਵਾਈ ਜਾਵੇ ਗ੍ਰਾਮ ਪੰਚਾਇਤ ਦੀ, ਜੋ ਕੋਰਟ ਕੇਸ ਚੱਲ ਰਿਹਾ, ਜਿਹੜੀ ਤੁਸੀਂ ਵੀ ਪਿੱਛੇ ਕਵਰ ਕਰਕੇ ਗਏ ਜੇ।
ਉਹ ਮੰਡੀ ਵਾਲੀ?
ਮੰਡੀ ਵਾਲੀ।
ਅੱਛਾ ਜੀ।
ਉਹਦੇ ਵਿੱਚ ਮੈਂ ਜਿੰਨੇ ਟੋਟਲ ਉੱਥੇ, ਇਕੱਲਾ ਇਹ ਨਹੀਂ, ਜਿੰਨੇ ਵੀ ਆੜ੍ਹਤੀ ਨੇ ਉੱਥੇ ਜਿਹੜੇ ਆੜ੍ਹਤ ਕਰਦੇ ਨੇ, ਉਹਨਾਂ ਸਾਰਿਆਂ ਨੂੰ ਰੋਕਿਆ ਹੋਇਆ ਵਾ ਵੀ ਇੱਥੇ ਕੋਈ ਉਸਾਰੀ ਨਹੀਂ ਕਰੂਗਾ ਜਿੰਨਾ ਚਿਰ ਵਰਤਣਾ ਆਪਣਾ ਵਰਤੀ ਜਾਓ। ਉਹਦਾ ਬਕਾਇਦਾ ਸਾਡਾ ਕੋਰਟ ਕੇਸ ਚੱਲ ਰਿਹਾ। ਮੈਂ ਤੇ ਨਜਾਇਜ਼ ਉਸਾਰੀਆਂ ਜਿਹੜੀਆਂ ਗ੍ਰਾਮ ਪੰਚਾਇਤ ਦੀਆਂ ਮੈਂ ਰੋਕਣੀਆਂ ਨੇ ਤੇ ਮੈਂ ਖੁਦ ਉਹਨਾਂ ਦੇ ਦੁਕਾਨਾਂ ਕਿੱਦਾਂ ਪਵਾ ਦਾਂ? ਉਹ ਮੈਨੂੰ ਇਸੇ ਗੱਲ ਤੋਂ ਮਜਬੂਰ ਕਰ।
ਪੁਲਿਸ ਦੀ ਮਤਲਬ ਸਾਫ਼ ਲਫ਼ਜ਼ਾਂ 'ਚ ਗੱਲ ਕਰੋ ਕਿ ਪੁਲਿਸ ਤੁਹਾਨੂੰ ਕਿ ਲੱਗਦਾ ਕਿ ਉਹਨਾਂ ਦੀ ਹਮਾਇਤ ਕਰਨ ਦੀ ਆ?
ਪੁਲਿਸ ਜੀ 100% ਉਹਨਾਂ ਬੰਦੇ ਦੀ ਹਮਾਇਤ ਕਰ ਰਹੀ ਆ। ਉਹ ਸ਼ਰੇਆਮ ਬੰਦੇ ਇੱਥੇ ਆਣ ਕੇ ਸਾਨੂੰ ਗਾਲੀ ਗਲੋਚ ਵੀ ਕਰਦੇ ਆ, ਸਾਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ। ਪੁਲਿਸ ਨੇ ਹਜੇ ਤੱਕ 1% ਵੀ ਉਹਨਾਂ ਨੂੰ ਨਹੀਂ ਬੁਲਾ ਕੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ। ਜਦ ਕਿ ਜੇ ਇੱਥੇ ਕੋਈ ਬੰਦਾ ਮਰਦਾ, ਕੋਈ ਨੁਕਸਾਨ ਹੁੰਦਾ ਸਾਡਾ, ਕੋਈ ਗੱਲਬਾਤ ਹੁੰਦੀ ਆ, ਤੇ ਇਹ ਐਸਐਚਓ ਰਮਦਾਸ ਖੁਦ ਜ਼ਿੰਮੇਵਾਰ ਹੋਏਗਾ, ਜਿਹਨੇ ਅਜੇ ਤੱਕ ਕੋਈ ਸਾਡੇ ਤੇ ਕਾਰਵਾਈ ਨਹੀਂ ਉਹਨਾਂ ਬੰਦਿਆਂ ਦੇ ਖਿਲਾਫ ਨਹੀਂ ਕੀਤੀ।
ਅੱਛਾ, ਤੇ ਜਿਹੜੀਆਂ ਥ੍ਰੈਟ ਕਾਲ ਆਈਆਂ ਉਹ ਤੁਹਾਨੂੰ ਆਈਆਂ ਜਾਂ ਕਿ ਠੇਕੇਦਾਰ ਸਾਹਿਬ ਨੂੰ ਆਈਆਂ?
ਨਹੀਂ ਜੀ, ਮੈਨੂੰ ਤਾਂ ਅਜੇ ਤੱਕ ਉਹਨਾਂ ਦੀ ਕੋਈ ਫੋਨ ਨਹੀਂ ਆਇਆ। ਸਾਡੇ ਠੇਕੇਦਾਰ ਸਾਹਿਬ ਨੇ, ਉਹਨਾਂ ਨੂੰ ਇਹ ਪਹਿਲਾਂ ਕਰ ਰਹੇ ਸੀ ਫੋਨ, ਉਹਨਾਂ ਵਿਚਾਰਿਆਂ ਫੋਨ ਤੇ ਕੋਈ ਰਿਕਾਰਡਿੰਗ ਨਹੀਂ ਲਾਈ ਤੇ ਧਮਕੀਆਂ ਦਿੱਤੀਆਂ ਇਹਨਾਂ ਨੇ, ਤੁਹਾਡਾ ਨੁਕਸਾਨ ਕਰਾਂਗੇ। ਅੱਜ ਫੇਰ ਕੰਮ ਲੱਗੇ ਸ਼ੁਰੂ ਕਰਨ ਤੇ ਅੱਜ ਉਹਨਾਂ ਦੀ ਸਵੇਰੇ ਫੇਰ ਕੋਈ
ਵੀ ਮੈਂ ਕਿਹੜੇ ਕਿਹੜੇ ਆਧਾਰ ਤੇ ਵੇਖੋ ਸਰਪੰਚ ਜੀ, ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਕਿਹੜੇ ਆਧਾਰ ਤੇ ਮੰਨ ਲਾਂ ਕਿ ਵੀਰ ਜੀ ਉਹਨਾਂ ਨੂੰ ਥ੍ਰੈਟ ਕਾਲ ਆਈ ਆ? ਜਾਂ ਤਾਂ ਸਾਹਿਬ ਕੋਲ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਇਸ ਵੇਲੇ ਕੋਈ ਹੋਣ ਦੀ ਇੱਕ ਅੱਧੀ ਹੋਵੇ।
ਆ ਜਿਹੜੀ ਜਿਹੜੀ ਅੱਜ ਦੀ ਆ ਜੀ, ਜਿਹੜੀ ਅੱਜ ਉਹਨਾਂ ਨੇ ਥ੍ਰੈਟ ਭੇਜੀ ਆ ਗੱਲ ਕਰਕੇ ਹਰਦੀਪ ਸਿੰਘ ਨੇ, ਉਹ 'ਚ ਨੇ ਸ਼ਰੇਆਮ ਕਿਹਾ ਕਿ ਜੇ ਮਿੱਟੀ ਚੁੱਕੀ ਤੇ ਬੰਦਾ ਵੀ ਮਰੂਗਾ, ਨੁਕਸਾਨ ਵੀ ਹੋਊਗਾ, ਤੁਸੀਂ ਤੇ ਮਿੱਟੀ ਚੁਕਾਈ ਨਾ ਕਰੋ।
ਹਾਂਜੀ। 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 ਹਾਂਜੀ।
ਉਹਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਜੀ।
ਠੀਕ। ਠੇਕੇਦਾਰ ਜੀ, ਕੀ ਨਾਮ ਆਪਣਾ?
ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ। ਰਣਜੀਤ ਸਿੰਘ ਜੀ, ਹੁਣੇ ਸਰਪੰਚ ਸਾਹਿਬ ਨਾਲ ਗੱਲ ਹੋਈ, ਉਹਨਾਂ ਕਿਹਾ ਕਿ ਪਹਿਲਾਂ ਵੀ ਤੁਹਾਨੂੰ ਥ੍ਰੈਟ ਕਾਲ ਆਈਆਂ ਜੀ?
ਬਿਲਕੁਲ ਜੀ। ਕੱਲ ਆਈਆਂ ਜੀ।
ਤੇ ਹੁਣ ਜਿਹੜੀ ਤੁਹਾਨੂੰ ਕਾਲ ਅੱਜ ਆਈ ਹੈ ਕੋਈ?
ਅੱਜ ਆਈ ਆ।
ਉਹਦੇ ਵਿੱਚ ਕੀ ਕਿਹਾ ਗਿਆ ਤੇ ਕਿਹਨੇ ਕਿਹਾ? ਕੋਈ ਨਾਮ ਤਾਂ ਦੱਸਿਆ ਹੋਊਗਾ ਨਾ, ਫਲਾਣਾ ਬੰਦਾ ਬੋਲਦਾ।
ਉਹਦੇ ਵਿੱਚ ਨਾ ਇੱਕ ਸੋਨੀ, ਮਲਕੀਤ ਸਿੰਘ ਸੋਨੀ ਤੇ ਇੱਕ ਹਰਦੀਪ ਸਿੰਘ ਰੰਧਾਵਾ।
ਅੱਛਾ। ਅੱਛਾ।
ਪਹਿਲੋਂ ਇਹਨੇ ਕੀਤੀ, ਮਲਕੀਤ ਸਿੰਘ ਸੋਨੀ ਨੇ ਗੱਲ ਕੀਤੀ ਮੇਰੇ ਨਾਲ।
ਅੱਛਾ।
ਕਹਿੰਦੇ ਵੀਰ ਜੀ ਤੁਹਾਨੂੰ ਕੱਲ ਕਿਹਾ ਸੀ ਗੱਡੀਆਂ ਨਾ ਚਲਾਓ, ਤੁਸੀਂ ਕੱਲ ਫੇਰ ਗੱਡੀਆਂ ਚਲਾਈਆਂ।
ਅੱਛਾ।
ਮੈਂ ਉਹਨਾਂ ਨੂੰ ਇਹ ਗੱਲ ਕੀਤੀ, ਮੈਂ ਕਿਹਾ ਜੀ ਪਰਮਿਸ਼ਨ ਲੈ ਕੇ ਔਰ ਡੀਐਸਪੀ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਕੋਈ ਵੀ ਕੋਈ ਦਿੱਕਤ ਆਉਂਦੀ।
ਅੱਛਾ ਜੀ।
ਫਿਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਕਿ ਕੱਲ ਅਸੀਂ ਤੁਹਾਡੀਆਂ ਗੱਡੀਆਂ ਜਾਣ ਦਿੱਤੀਆਂ, ਕੱਲ ਅਸੀਂ ਇੱਥੇ ਹੈ ਨਹੀਂ ਸੀ ਕੋਈ ਵੀ।
ਅੱਛਾ।
ਠੀਕ ਹੈ ਜੀ, ਅੱਜ ਅਸੀਂ ਇੱਥੇ ਆ, ਅੱਜ ਤੂੰ ਗੱਡੀਆਂ ਚਲਾਏਂਗਾ ਤੇਰੀਆਂ ਗੱਡੀਆਂ ਦਾ ਵੀ ਨੁਕਸਾਨ ਹੋਊਗਾ, ਗੱਡੀਆਂ ਦੇ ਪਰਚੇ ਵੀ ਹੋਣਗੇ।
ਅੱਛਾ।
ਹਾਂਜੀ, ਬਿਲਕੁਲ ਇੰਨੀ ਗੱਲ ਕਹੀ ਉਹਨਾਂ ਨੇ, ਗੱਡੀਆਂ ਦੇ ਪਰਚੇ ਹੋਣਗੇ। ਮੈਂ ਕਿਹਾ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਮੌਜੂਦ ਆਪਣੇ ਕੋਲ ਰਿਕਾਰਡਿੰਗ ਹੈਗੀ ਆ?
ਮੈਂ ਕਦੀ ਰਿਕਾਰਡਿੰਗ ਨਹੀਂ ਕੀਤੀ ਕਿਸੇ ਦੀ ਵੀ, ਲੇਕਿਨ ਅੱਜ ਮੈਨੂੰ ਕਿਉਂ ਕਰਨੀ ਪਈ, ਕਿਉਂਕਿ ਕੱਲ ਵੀ ਇਹਨਾਂ ਦੀਆਂ ਕਾਲਾਂ ਆਈਆਂ ਸੀ ਤੇ ਕੱਲ ਮੈਂ ਥੋੜੀ ਤਬੀਅਤ ਖਰਾਬ ਸੀ ਤੇ ਮੈਂ ਨਹੀਂ ਆ ਸਕਿਆ ਸੀ ਡਿਊਟੀ ਤੇ।
ਮਤਲਬ ਤੁਸੀਂ ਹਾਂਜੀ। ਠੀਕ ਹੈ।
ਅੱਜ ਮੈਂ ਆਇਆ ਸਵੇਰੇ, ਮੇਰੀ ਗੱਡੀ ਦੇਖ ਕੇ, ਚਲੋ ਜੀ ਪਹਿਲਾਂ ਇਹਨਾਂ ਦੀ ਕਾਲ ਆਈ, ਮੈਂ ਫੋਨ ਚੱਕਿਆ ਨਹੀਂ। ਦੁਬਾਰਾ ਮੈਂ ਕਾਲ ਕੀਤੀ 2-4 ਮਿੰਟ ਬਾਅਦ, ਮੈਂ ਕਿਹਾ ਜੀ ਮੈਂ ਕੰਮ ਸ਼ੁਰੂ ਕਰਨ ਲੱਗਾ।
ਤਕਰੀਬਨ ਕਿੰਨੇ ਕੁ ਵਜੇ ਦਾ ਸਮਾਂ ਹੋਊਗਾ?
ਆਹ ਘੰਟੇ ਕੁ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ, 12 ਕੁ ਵਜੇ।
ਠੀਕ ਹੈ ਜੀ, 12 ਕੁ ਵਜੇ ਦੀ ਗੱਲ ਆ। ਮੈਂ ਕਿਹਾ ਜੀ ਅੱਜ ਅਸੀਂ ਕੰਮ ਸ਼ੁਰੂ ਕਰਨ ਲੱਗੇ ਆ, ਅਗਰ ਤੁਹਾਡੀ ਕੋਈ ਸਹਿਮਤੀ ਹੋ ਗਈ ਆ, ਕੋਈ ਤੁਹਾਨੂੰ ਕੁਛ ਇਹੋ ਜਿਹਾ ਨਹੀਂ ਆ ਤੇ ਮੈਂ ਕੰਮ ਸ਼ੁਰੂ ਕਰ ਲਵਾਂ।
ਹੂੰ।
ਕਹਿੰਦੇ ਵੀਰ ਜੀ ਕੰਮ ਨਹੀਂ ਸ਼ੁਰੂ ਕਰਨਾ, ਅਦਰਵਾਈਜ਼ ਕੰਮ ਸ਼ੁਰੂ ਕੀਤਾ ਤੇ ਤੁਹਾਡੀਆਂ ਗੱਡੀਆਂ ਤੇ ਪਰਚੇ ਹੋਣਗੇ ਤੇ ਸਾਨੂੰ ਨਾ ਬਾਅਦ ਚ ਕਿਉਂ ਤੁਸੀਂ। ਮੈਂ ਕਿਹਾ ਜੀ ਮੇਰੀ ਗੱਲ ਡੀਐਸਪੀ ਸਾਹਿਬ ਗੁਰਵਿੰਦਰ ਸਿੰਘ ਨਾਲ ਹੋਈ ਆ, ਉਹਨਾਂ ਨੇ ਕਿਹਾ ਕੰਮ ਸ਼ੁਰੂ ਕਰੋ, ਤੁਹਾਡਾ ਲੀਗਲ ਕੰਮ ਆ, ਕੋਈ ਇਹਦੇ ਵਿੱਚ ਹੈ ਨਹੀਂ, ਆਪਣੇ ਕੋਲ paper work permission already mining department ਤੋਂ ਅਸੀਂ ਲੈ ਚੁੱਕੇ ਆ, ਲੀਗਲ ਕਰ ਰਹੇ ਆ ਜੀ।
ਅੱਛਾ। ਮਤਲਬ ਜੋ ਕੁਝ ਕਰ ਰਹੇ ਹੋ ਲੀਗਲ ਕਰ ਰਹੇ ਹੋ? ਹਾਂ ਹਾਂ।
3 ਫੁੱਟ ਦੀ ਪਰਮਿਸ਼ਨ ਆ, 2.5 ਫੁੱਟ ਦਿਖਾ ਵੀ ਦਿਓ, 2.5 ਫੁੱਟ ਮਿੱਟੀ ਪੱਟ ਰਹੇ ਆ, ਅੱਧਾ ਫੁੱਟ ਫਿਰ ਵੀ ਛੱਡੇ ਆ, ਠੀਕ ਹੈ।
ਅੱਛਾ, ਮਤਲਬ ਅੱਧਾ ਫੁੱਟ ਪਹਿਲਾਂ ਫਿਰ ਛੱਡੀ ਆ। ਠੀਕ ਹੈ।
ਉਹਦੇ ਵਿੱਚ ਮਾਈਨਿੰਗ ਵਿਭਾਗ ਨੂੰ ਅਸੀਂ ਆਲਰੇਡੀ ਪੈਸੇ ਜਿਹੜੇ ਤਾਰ ਚੁੱਕੇ ਆ।
ਅੱਛਾ,
ਮਤਲਬ ਸਾਡਾ ਕੁਛ ਨਹੀਂ, ਅੱਜ ਇਹਨਾਂ ਦੀ ਪੁੱਟਣ ਡਏ ਆ, ਕੱਲ ਨੂੰ ਹੋਰ ਵੀ ਕਿਸੇ ਸੱਜਣ ਮਿੱਤਰ ਦੀ ਆਪਾਂ ਮਿੱਟੀ ਲੈਣੀ ਆ, ਕਿਉਂ ਜੀ?
ਠੀਕ ਠੀਕ ਹੈ।
ਅਸੀਂ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਕਰਦੇ। ਇਹਨਾਂ ਸਰਪੰਚ ਸਾਹਿਬ ਨਾਲ ਕੀ ਇਹਨਾਂ ਦਾ ਕੀ ਹੈਗਾ ਕੀ ਨਹੀਂ ਹੈਗਾ। ਪਹਿਲਾਂ ਅੱਜ ਤੋਂ 15 ਦਿਨ ਪਹਿਲਾਂ ਸਾਡੀਆਂ ਗੱਡੀਆਂ ਦੋ ਫੜੀਆਂ ਇਹਨਾਂ ਨੇ, ਘੱਟੋ ਘੱਟ ਵੀ 7-8 ਦਿਨ ਇਹਨਾਂ ਨੇ ਗੱਡੀਆਂ ਦੀਆਂ ਚਾਬੀਆਂ ਆਪਣੇ ਕੋਲ ਰੱਖੀਆਂ।
ਤੇ ਗੱਡੀਆਂ ਕਿੱਥੇ ਰਹੀਆਂ ਫਿਰ ਉਹ?
ਗੱਡੀਆਂ ਇਹਨਾਂ ਦੇ ਘਰਾਂ ਦੇ ਮੂਹਰੇ ਰਹੀਆਂ।
ਇਹਨਾਂ ਦੇ ਘਰਾਂ ਮੂਹਰੇ
ਬਿਲਕੁਲ। ਤੇ ਦੋ ਗੱਡੀਆਂ ਲੋਡ ਸੀ, ਉਹ ਇਹਨਾਂ ਨੇ ਆਪਣੇ ਘਰਾਂ ਦੇ ਮੂਹਰੇ ਲਵਾਈਆਂ, ਖਾਲੀ ਕਰਾਈਆਂ, ਅਨਲੋਡ ਕਰਵਾਈਆਂ।
ਅਨਲੋਡ ਕੀਤੀਆਂ,
ਮੈਂ ਕਹਿੰਦਾ ਸੀ ਵੀ ਜਿੱਥੋਂ ਮਿੱਟੀ ਲੋਡ ਕੀਤੀ ਅਸੀਂ ਉੱਥੇ ਹੀ ਖਾਲੀ ਕਰਨੀ ਆ, ਨਹੀਂ ਮੰਨੇ, ਕਿਉਂਕਿ ਸਾਡੀਆਂ ਗੱਡੀਆਂ 24 ਘੰਟੇ ਹੋ ਚੁੱਕੇ ਲੋਡ ਸੀ, ਲੋਡ ਹੋਣ ਦਾ ਕਰਕੇ ਟਾਇਰ ਵੀ ਫਟ ਸਕਦੇ, ਨੁਕਸਾਨ ਹੋ ਸਕਦਾ ਸੀ, ਉਹਨੂੰ ਸਾਨੂੰ ਖਾਲੀ ਕਰਨੀ ਪੈਣੀ, ਚਾਹੇ ਉੱਥੇ ਕਰਾ ਲੇ ਚਾਹੇ ਇੱਥੇ ਕਰਾ ਲੇ।
ਅੱਛਾ,
ਮੈਂ ਕਿਹਾ ਜੀ ਖਾਲੀ ਕਰਾ ਦਿਓ।
ਠੀਕ ਹੈ। ਕਿੰਨੇ ਦਿਨ ਗੱਡੀਆਂ ਰੁਕੀ ਰਹੀਆਂ ਤੁਹਾਡੀਆਂ ਉੱਥੇ? ਸਾਫ਼ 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 ਸਾਫ਼।
ਉੱਥੇ ਘੱਟੋ ਘੱਟ ਵੀ 8-9 ਦਿਨ।
ਤੇ ਫਿਰ ਉਸ ਸੰਬੰਧੀ ਤੁਸੀਂ ਕਦੇ ਕੋਈ ਪਹੁੰਚ ਨਹੀਂ ਕੀਤੀ ਪ੍ਰਸ਼ਾਸਨ ਕੋਲ?
ਫਿਰ ਨਹੀਂ ਅਸੀਂ ਗਏ, ਪ੍ਰਸ਼ਾਸਨ ਕੋ ਗਏ ਆ, SHO ਕੋ ਇੱਕ ਚਾਬੀ ਸੀ ਰਮਦਾਸ, ਠੀਕ ਹੈ ਜੀ, ਇੱਕ ਉਹਨਾਂ ਕੋ ਚਾਬੀ ਸੀ, ਇੱਕ ਹੀ ਮਲਕੀਤ ਸਿੰਘ ਸੋਨੀ ਕੋਲ ਚਾਬੀ।
ਪਈ ਕਿੱਥੇ SHO ਕਿੱਥੇ, ਕਿਹੜੇ? ਓਕੇ, ਅਰਜੁਨ ਕੁਮਾਰ। ਅੱਛਾ, ਠੀਕ।
ਇਹਨਾਂ ਦੀਆਂ ਮੈਂ ਬਹੁਤ ਮਿੰਨਤਾਂ ਕੀਤੀਆਂ, ਮੈਂ ਰਿਕਾਰਡਿੰਗ ਨਹੀਂ ਕੀਤੀ ਕੋਈ, ਅਗਰ ਰਿਕਾਰਡਿੰਗ ਕਰਦਾ ਤੇ ਮੈਂ ਮਿੰਨਤਾਂ ਵੀ ਤੁਹਾਨੂੰ ਸੁਣਾਉਣੀਆਂ ਸੀ ਕਿ ਕਿੰਨੀਆਂ ਮਿੰਨਤਾਂ ਕੀਤੀਆਂ ਕਿ ਮੇਰੀਆਂ ਗੱਡੀਆਂ ਜਾਣ ਦਿਓ, ਮੇਰਾ ਕੋਈ ਤੁਹਾਡੇ ਨਾਲ ਲੈਣਾ ਦੇਣਾ ਨਹੀਂ, ਮੈਂ ਤੇ ਇੱਕ ਠੇਕੇਦਾਰ ਆ, ਮੈਂ ਤੇ।
ਹੂੰ ਹੂੰ। ਤੇ
ਵੇਖੋ ਜੀ, ਮੈਂ ਤੁਹਾਨੂੰ ਇੱਕੋ ਗੱਲ ਦੱਸਣੀ ਚਾਹੁੰਦਾ ਕਿ ਇਹ ਜਿਹੜਾ ਬੰਦਾ ਹਰਦੀਪ ਸਿੰਘ ਹੈ ਨਾ, ਇਹ ਇੱਕ ਤਾਂ ਝਾੜੂ ਪਾਰਟੀ ਨਾਲ ਸੰਬੰਧ ਰੱਖਦਾ, ਰੂਲਿੰਗ ਪਾਰਟੀ ਜਿਹੜੀ ਆ।
ਰੂਲਿੰਗ ਪਾਰਟੀ ਨਾਲ। ਅੱਛਾ ਜੀ।
ਤੇ ਤੁਹਾਨੂੰ ਮੈਂ ਜੋ ਰਿਕਾਰਡਿੰਗ ਤੁਸੀਂ ਸੁਣ ਚੁੱਕੇ ਜਿਹਦੀ, ਉਹਦੇ ਵਿੱਚ ਸ਼ਰੇਆਮ ਕਹਿ ਰਿਹਾ ਵੀ ਮੰਤਰੀ ਸਾਹਿਬ ਜਿਹੜੇ ਧਾਲੀਵਾਲ ਸਾਹਿਬ ਨੇ, ਉਹਨਾਂ DSP ਦੀ ਬੇਇੱਜ਼ਤੀ ਬੜੀ ਕੀਤੀ ਆ, ਉਹ ਗਰਮ ਬੜੇ ਨੇ।
ਜੀ ਜੀ ਜੀ।
ਤੇ ਫਿਰ ਇਹਦਾ ਮਤਲਬ ਇਹ ਆ ਕਿ ਇਹ ਫਿਰ ਧਾਲੀਵਾਲ ਸਾਹਿਬ ਦਾ ਨਾਮ ਵਰਤ ਕੇ ਗਲਤ ਕੰਮ ਕਰ ਰਿਹਾ ਪਿੰਡ ਦੇ ਵਿੱਚ, ਤੇ ਜਾਂ ਸਪੋਰਟ ਹੈ, ਕੁਛ ਵੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਮਤਲਬ ਨਾ ਵਰਤ ਰਿਹਾ ਜਾਂ ਸਪੋਰਟ ਮੈਂ ਇਹ। ਹਾਂਜੀ,
ਹੁਣ ਮੰਨ ਲਓ ਜੇ ਮੈਂ ਇੱਕ ਮੌਜੂਦਾ ਸਰਪੰਚ ਹੋਣ ਦੇ ਨਾਤੇ ਜੇ ਮੇਰੀ ਕੋਈ ਪੁਲਿਸ ਸੁਣਵਾਈ ਨਹੀਂ ਕਰਦੀ ਜਾਂ ਮੇਰੇ ਕੰਮ ਨਹੀਂ ਹੋਣੇ, ਤੇ ਫਿਰ ਆਮ ਜਨਤਾ ਵਿਚਾਰੀ ਦਾ ਕੀ ਹਾਲ ਹੋਏਗਾ? ਕੀ ਆਮ ਜਨਤਾ ਨੂੰ ਇਨਸਾਫ ਦੇ ਸਕੂਗੀ ਪੁਲਿਸ?
ਮਤਲਬ ਹੁਣ ਤੁਹਾਨੂੰ ਸ਼ੰਕਾ ਆ ਕਿ ਧਾਰੀਵਾਲ ਸਾਹਿਬ ਦਾ ਨਾਂ ਵਰਤਿਆ ਜਾ ਰਿਹਾ ਜਾਂ ਧਾਰੀਵਾਲ ਸਾਹਿਬ ਇਨਵੋਲਵ ਨੇ?
ਬਿਲਕੁਲ ਜੀ, ਉਹਨਾਂ ਤੁਹਾਡੇ ਸਾਹਮਣੇ ਰਿਕਾਰਡਿੰਗ ਵਿੱਚ ਆਪ ਨਾਲ ਲੈ ਰਹੇ ਆ ਵੀ ਮੰਤਰੀ ਸਾਹਿਬ ਬੜੇ ਗਰਮ ਨੇ, ਉਹਨਾਂ DSP ਦੀ ਬਹੁਤ ਲਾਪਾ ਕੀਤੀ ਆ ਤੇ ਮੰਤਰੀ ਸਾਹਿਬ ਬਹੁਤ ਜ਼ਿਆਦਾ ਇਸ ਮਸਲੇ 'ਚ ਗਰਮ ਨੇ ਕਿ ਮਿੱਟੀ ਨਹੀਂ ਚੁੱਕੀ ਜਾਣੀ ਚਾਹੀਦੀ।
ਹਾਂਜੀ ਹਾਂਜੀ। ਹਾਂ, ਉਹ ਗੋਲੀ ਵਾਲੀ ਗੱਲ ਵੀ ਸੁਣੀ ਆ ਅਸੀਂ, ਉਹ ਵੀ ਗੋਲੀ ਮਾਰ ਦਿਆਂਗੇ।
ਹਾਂ ਹਾਂ, ਬਿਲਕੁਲ, ਉਹ ਕਹਿੰਦੇ ਇੱਥੇ ਬੰਦਾ ਮਰ ਜਾਣਾ ਜੇ ਇਹਨਾਂ ਦੀ ਕੋਈ ਮਿੱਟੀ ਚੁੱਕੀ ਤੇ ਇਹ ਗੋਲੀ ਵੀ ਚੱਲਣੀ ਆ। ਤੁਸੀਂ ਰਿਕਾਰਡਿੰਗਾਂ ਸੁਣੀਆਂ, ਰਿਕਾਰਡਿੰਗਾਂ ਆਪ ਸੁਣ ਲਓ।
ਜੀ ਜੀ ਜੀ, ਸੁਣ ਕੇ ਸੁਣੀਆਂ ਸੁਣੀਆਂ ਸਾਡੇ।
ਹਾਂਜੀ,
ਠੀਕ ਹੈ ਸਰਪੰਚ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।
ਦਰਖਾਸਤ ਤੁਹਾਡੇ ਵੱਲੋਂ ਦਿੱਤੀ ਗਈ ਸੀ ਥਾਣੇ ਗੱਡੀਆਂ ਰੋਕੀ ਦੀ?
ਬਿਲਕੁਲ ਜੀ, ਅਸੀਂ ਪਿੰਡ ਦੇ ਮੋਹਤਬਰ ਵਿਅਕਤੀ ਨਾਲ ਲੈ ਕੇ ਗਏ ਸੀ, ਨਾਲ ਸਾਡੇ ਠੇਕੇਦਾਰ ਸਾਹਿਬ ਸੀ, ਨਾਲ ਕੰਪਨੀ ਮੈਨੇਜਰ ਜੋਗਿੰਦਰ ਸਿੰਘ ਸੀਗੇ ਨਾਲ।
ਅੱਛਾ ਜੀ। ਅੱਛਾ ਜੀ।
ਅਸੀਂ ਸਾਰਿਆਂ ਨੇ ਸਾਈਨ ਕਰਕੇ SHO ਕਹਿੰਦਾ ਵੀ ਇਹਨਾਂ ਦੇ ਖਿਲਾਫ ਦਰਖਾਸਤ ਦਿਓ।
ਅਸੀਂ ਉਹ ਦਰਖਾਸਤ 15 ਤਰੀਕ ਨੂੰ, 16 ਤਰੀਕ ਨੂੰ, ਸੌਰੀ, 16 ਤਰੀਕ ਨੂੰ ਐਸਐਚ ਨੂੰ ਅਸੀਂ ਉਸੇ ਸੰਬੰਧ 'ਚ ਲਿਖ ਕੇ ਸਾਰੀ ਦਰਖਾਸਤ ਦੇ ਚੁੱਕੇ ਹਾਂ ਜੀ, ਪਰ ਅਜੇ ਤੱਕ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਤੇ ਦੂਜੀ ਗੱਲ ਸਰਪੰਚ ਜੀ, ਉਹ ਜਿਹੜੀ ਇਹਨਾਂ ਨੂੰ ਪਹਿਲੀ ਥ੍ਰੈਟ ਜਦੋਂ ਆਈ ਆ ਤੇ ਉਸ ਸੰਬੰਧੀ ਤੁਸੀਂ ਥ੍ਰੈਟ ਦੇ ਸੰਬੰਧੀ ਕੋਈ ਆਪਣਾ ਦਿੱਤੀ ਸੀ ਐਪਲੀਕੇਸ਼ਨ?
ਅਸੀਂ ਬਿਲਕੁਲ ਜੀ, ਅਸੀਂ ਐਪਲੀਕੇਸ਼ਨ ਲਿਖ ਕੇ ਬਕਾਇਦਾ ਇਹਨਾਂ ਨੇ ਡੀਆਈਜੀ ਬਾਰਡਰ ਰੇਂਜ ਨੂੰ ਦਿੱਤੀ ਹੈ ਤੇ ਐਸਐਚਓ ਰਮਦਾਸ ਨੂੰ ਦਿੱਤੀ ਹੈ,
ਉਹ ਅੱਛਾ, ਠੀਕ ਹੈ, ਉਹ ਵੀ ਐਪਲੀਕੇਸ਼ਨ ਆਪਾਂ ਦੇ ਚੁੱਕੇ।
ਐਪ ਦੇ ਚੁੱਕੇ ਹਾਂ।
ਤੇ ਗੱਲ ਮੁਕਾ ਕੇ ਨਿੱਕੀ ਜਿਹੀ ਗੱਲ ਕਰੀਏ ਆਪਾਂ ਐਂਡ ਤੇ, ਕਿਆ ਦੋ ਤਿੰਨ ਦਰਖਾਸਤਾਂ ਤੁਸੀਂ ਦੇ ਚੁੱਕੇ ਹੋ ਤੇ ਤੁਹਾਨੂੰ ਇਸ ਵੇਲੇ ਸਹਿਯੋਗ ਹੋਇਆ ਤੁਹਾਡਾ ਕਿਸੇ ਦਾ, ਜਾਂ ਤੁਹਾਡਾ ਕੋਈ ਹੱਲ ਨਿਕਲਦਾ ਤੁਹਾਨੂੰ ਦਿਖ ਰਿਹਾ ਹੈ? ਕਿ ਜੇ ਹੱਲ ਨਿਕਲਿਆ ਸੀ ਤੇ ਅੱਜ ਫੇਰ ਰੁਕ ਗਿਆ?
ਸਾਨੂੰ ਜੀ ਅਜੇ ਤੱਕ ਕੋਈ ਹੱਲ ਨਹੀਂ ਨਿਕਲਦਾ ਦਿਸ ਰਿਹਾ।
ਅੱਛਾ
ਕੱਲ੍ਹ ਵੀ ਕੰਮ ਸ਼ੁਰੂ ਕੀਤਾ ਸੀ, ਕੱਲ੍ਹ ਵੀ ਬੰਦ ਹੋ ਗਿਆ ਕੰਮ ਧਮਕੀਆਂ ਦੇਣ ਦੇ ਕਾਰਨ। ਠੇਕੇਦਾਰ ਸਾਹਿਬ ਨੂੰ ਦਿੰਦੇ ਆ, ਡਰਾਈਵਰਾਂ ਨੂੰ ਦਿੰਦੇ ਆ।
ਜੀ
ਹੁਣ ਡਰਾਈਵਰ ਬਗਾਨੇ ਬੰਦੇ ਵਿਚਾਰੇ, ਉਹ ਡਰਦੇ ਨੇ।
ਜੀ ਜੀ।
ਤੇ ਅੱਜ ਵੀ ਸਾਨੂੰ ਡੀਐਸਪੀ ਸਾਹਿਬ ਨੇ ਕਿਹਾ ਸੀ 11 ਵਜੇ ਮੈਂ ਆ ਕੇ ਕੰਮ ਸ਼ੁਰੂ ਕਰਾਊਂਗਾ, ਤੇ ਹੁਣ ਉਹਨਾਂ ਨੇ ਕਿਤੇ ਕੋਈ ਮੀਟਿੰਗ ਹੈ, ਉੱਥੇ ਆ ਗਏ ਨੇ, ਪਰ ਉਹਨਾਂ ਨੇ ਠੇਕੇਦਾਰ ਸਾਹਿਬ ਨੂੰ ਗੱਲ ਕਰਕੇ ਫੋਨ ਤੇ, ਤੁਸੀਂ ਲੀਗਲ ਜੀ, ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੁੰਦਾ, ਮੈਂ 2-3 ਘੰਟੇ ਤੱਕ ਆ ਰਿਹਾ ਇੱਥੇ।
11 ਵਜੇ ਹੁਣ ਤਾਂ ਭਾਈ 1:30 ਵੱਜ ਗਿਆ। ਹਾਂਜੀ, ਇਹ ਗੱਲ ਹੋਈ ਤੁਹਾਡੀ?
ਹਾਂਜੀ, ਇਹ ਗੱਲ ਹੋਈ।
ਠੀਕ ਹੈ ਜੀ। ਤੇ ਸਰਪੰਚ ਜੀ, ਹੁਣ ਜੇ ਮੰਨ ਲਓ ਵੀ ਆਪਾਂ ਨੂੰ ਇਹਦਾ ਕੋਈ ਜੇ ਡਿਸਪਿਊਟ ਦਾ ਨਹੀਂ ਨਿਬੜਦਾ ਤੇ ਅਗਲੀ ਕੋਈ ਰਣਨੀਤੀ ਸੋਚੀ ਹੋਈ ਆਪਾਂ?
ਬਿਲਕੁਲ ਜੀ, ਅਗਲੀ ਰਣਨੀਤੀ ਇਹ ਸੋਚੀ, ਜੇ ਸਾਡਾ ਨਹੀਂ ਨਿਬੜਦਾ ਤਾਂ ਅਸੀਂ ਫਿਰ ਆਪਣਾ ਜੋ ਵੀ ਇਹਨਾਂ ਦਾ ਡੀਐਸਪੀ ਹੋਇਆ ਜਾਂ ਐਸਐਸਪੀ ਦਾ ਆਪਾਂ ਦਫ਼ਤਰ ਘੇਰਾਂਗੇ, ਧਰਨਾ ਵੀ ਲਾਵਾਂਗੇ, ਪੱਕਾ ਜੀ।
ਹਾਂਜੀ, ਮੈਂ ਕਿੱਦਾਂ ਨਾ ਲਵਾਂ, ਪੱਕੀ ਗੱਲ ਹੈ ਜੀ। ਇਹ ਜੀ ਸਾਡੇ ਮਾਨਯੋਗ ਸਰਪੰਚ ਸਾਹਿਬ ਕਿ ਜਿਨ੍ਹਾਂ ਨੇ ਕਿਹਾ ਕਿ ਭਾਜੀ ਜੋ ਇੱਕ ਮਕਾਨ ਬਣ ਦੁਕਾਨ ਬਣ ਰਹੀ ਸੀਗੀ ਮੰਡੀ ਦੇ ਵਿੱਚ ਤੇ ਮੈਂ ਪਿੰਡ ਦਾ ਸਰਪੰਚ ਆ ਤੇ ਮੈਂ ਅਨਲੀਗਲ ਕੰਮ ਰੋਕਦਾ ਆ, ਨਾ ਕਿ ਮੈਂ ਅਨਲੀਗਲ ਕੰਮ ਨੂੰ ਬੜ੍ਹਾਵਾ ਦਿੰਦਾ। ਇਸ ਸੰਬੰਧੀ ਆਪਾਂ ਇਹਨਾਂ ਦਾ ਪੱਖ ਸੁਣਿਆ, ਡਿਪਟੀ ਸਾਹਿਬ ਦੀ ਵੇਟ ਕਰਾਂਗੇ ਜਾਂ ਉਹਨਾਂ ਨੂੰ ਫੋਨ ਕਰਾਂਗੇ ਕਦੋਂ ਤੱਕ ਆਉਣਗੇ ਤੇ ਉਹਨਾਂ ਕੋਲ ਵੀ ਇਸ ਪੱਖ ਬਾਰੇ ਜਾਣਕਾਰੀ ਲਵਾਂਗੇ। ਔਰ ਦੂਸਰੀ ਗੱਲ ਆ, ਇਹ ਖਬਰ ਸਿਰਫ ਅਸੀਂ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਲਾ ਰਹੇ ਹਾਂ, ਦੂਸਰੀ ਪਾਰਟੀ ਨਾਲ ਸੰਪਰਕ ਕਰਾਂਗੇ, ਉਹਨਾਂ ਦਾ ਨੰਬਰ ਲੈ ਕੇ ਜੇ ਸੰਪਰਕ ਹੋ ਗਿਆ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਮੇਰਾ ਨੰਬਰ ਹੈਗਾ ਜੀ 7814938176 ਤੇ ਮੇਰੇ ਨਾਲ ਸੰਪਰਕ ਕਰ।
The Daily India News. The Daily India News.